SelfDoubt ਹਰ ਬੰਦੇ ਦੇ ਅੰਦਰ ਹੁੰਦਾ ਹੈ ਔਰ ਮੈਨੂੰ ਲੱਗਦਾ ਜ਼ਿੰਦਗੀ ਦੇ ਵਿੱਚ ਬੰਦੇ ਨੂੰ ਹੋਰ ਕੋਈ ਚੀਜ਼ ਜਿਹੜੀ ਹੈ ਜ਼ਿਆਦਾ ਨਹੀਂ ਮਾਰਦੀ ਜਿੰਨੀ ਉਹਦੇ ਡ੍ਰੀਮਸ ਨੂੰ SelfDoubt ਮਾਰਦਾ ਹੈ। ਮਤਲਬ ਸੁਪਨੇ ਹਰ ਬੰਦਾ ਵੇਖਦਾ, ਪਰ ਜਿਹੜੇ ਬੰਦੇ SelfDoubt 'ਚ ਹੁੰਦੇ ਨੇ ਨਾ, ਉਹਨਾਂ ਦੇ ਸੁਪਨੇ ਸਭ ਤੋਂ ਜ਼ਿਆਦਾ ਮਰਦੇ ਨੇ SelfDoubt ਦੇ ਨਾਲ। ਔਰ ਕੀ ਤੁਹਾਨੂੰ ਕੀ ਲੱਗਦਾ ਕਿ ਜਿਹੜਾ SelfDoubt ਹੈ, ਉਹ ਸਿਰਫ ਤੁਹਾਡੇ ਮੇਰੇ ਵਿੱਚ ਹੈ? ਹਰ ਉਹ ਅਮੀਰ ਬੰਦਾ, ਹਰ ਉਹ ਕਾਮਯਾਬ ਬੰਦਾ, ਹਰ ਉਹ ਸਕਸੈਸਫੁਲ ਬੰਦਾ ਜਿਹੜਾ ਤੁਸੀਂ ਕਿਤਾਬਾਂ 'ਚ ਪੜ੍ਹਦੇ ਸੁਣਦੇ ਹੋ ਨਾ, ਉਹਦੇ ਅੰਦਰ ਵੀ SelfDoubt ਹੁੰਦੇ ਨੇ। ਪਤਾ ਨਹੀਂ ਤੁਸੀਂ ਉਹ ਕਹਾਣੀ ਸੁਣੀ ਹੋਏਗੀ ਕਿ ਨਹੀਂ, ਬਹੁਤਿਆਂ ਨੇ ਸੁਣੀ ਹੋਏਗੀ ਕਿ ਇੱਕ ਸ਼ਖਸ ਜਿਹੜਾ ਉਹ ਬੜੇ ਵੱਡੇ ਪੱਥਰ ਦੇ ਬਾਹਰ ਖੜਾ ਹੁੰਦਾ ਤੇ ਉਹ ਕਹਿੰਦਾ ਕਿ ਮਤਲਬ ਸੋਚਦਾ ਰਹਿੰਦਾ, ਸੋਚਦਾ ਰਹਿੰਦਾ, ਕਹਿੰਦਾ ਇਸ ਪੱਥਰ ਦੇ ਵਿੱਚੋਂ ਮਤਲਬ ਮੂਰਤੀ ਕਿਵੇਂ ਬਣੇਗੀ? ਤੇ ਕਹਿੰਦੇ ਪੱਥਰ ਚੋਂ ਆਵਾਜ਼ ਆਉਂਦੀ ਏ ਕਿ ਮੂਰਤੀ ਇਸੇ ਪੱਥਰ ਦੇ ਅੰਦਰ ਏ, ਸਿਰਫ ਤੂੰ ਜਿਹੜਾ ਐਕਸਟਰਾ ਮਾਰਬਲ ਹੈ ਨਾ, ਜਿਹੜਾ ਐਕਸਟਰਾ ਪੱਥਰ ਏ, ਸਿਰਫ ਉਹਨੂੰ ਛਾਂਟਣਾ ਹੈ। ਸੋ ਮੂਰਤੀ ਤੁਹਾਡੇ ਅੰਦਰ ਏ, ਸਿਰਫ ਜਿਹੜਾ ਐਕਸਟਰਾ ਮਾਰਬਲ ਹੈ ਨਾ, ਓਵਰ ਥਿੰਕਿੰਗ ਦਾ, ਡਰ ਦਾ, ਕੰਡੀਸ਼ਨਿੰਗ ਦਾ, ਉਹ ਤੁਸੀਂ ਆਪਣੇ ਚੋਂ ਕੱਢਣਾ ਹੈ। ਮਤਲਬ ਇਹ ਕੋਈ ਜ਼ਰੂਰੀ ਨਹੀਂ ਹੈ ਕਿ ਹਰ ਬੰਦਾ ਪਰਫੈਕਟ ਹੋਵੇ ਔਰ ਕੋਈ ਧਰਤੀ ਤੇ ਪਰਫੈਕਟ ਹੈ ਵੀ ਨਹੀਂ ਹੈ। ਸਾਰੇ ਬੰਦਿਆਂ ਨੂੰ ਡਰ ਹੁੰਦੇ ਨੇ। ਮੈਨੂੰ ਬੜਾ ਹੀ, ਕਿਉਂਕਿ ਮੇਰੇ ਫਾਦਰ ਸਾਹਿਬ ਅਬਰੋਡ ਰਹਿੰਦੇ ਸੀ ਤੇ ਮੈਨੂੰ ਨਾ ਬਚਪਨ ਤੋਂ ਇੱਕ ਬੜਾ ਡਰ ਸੀਗਾ ਕਿ ਜਦੋਂ ਵੀ ਕੁੰਡਾ ਖੜਕਦਾ ਸੀ, ਮੈਨੂੰ ਲੱਗਦਾ ਸੀ ਸਾਡੇ ਘਰ ਕੋਈ ਆ ਨਾ ਜਾਵੇ, ਕਿਉਂਕਿ ਮੇਰੇ ਮਦਰ ਸੀ, ਅਸੀਂ ਦੋਨੇ ਭੈਣਾਂ ਛੋਟੀਆਂ ਸੀ, ਬ੍ਰਦਰ ਸਾਡਾ ਬਹੁਤ ਹੀ ਛੋਟਾ ਸੀ ਔਰ ਉਹ 84 ਦਾ ਦੌਰ ਸੀਗਾ। ਮੇਰੇ ਉਹ ਦਹਿਸ਼ਤ ਜਿਹੜੀ ਹੈ ਉਹ ਅਜੇ ਵੀ ਮਨ 'ਚ, ਮੈਂ ਰਾਤ ਨੂੰ ਕਈ ਵਾਰੀ ਉੱਠ ਜਾਂਦੀ ਹਾਂ। It is conditioning, ਮੇਰੇ ਬਚਪਨ ਦੀ ਉਹ ਕੰਡੀਸ਼ਨਿੰਗ ਹੈ, ਪਰ ਹੁਣ ਕਿਉਂਕਿ ਮੈਂ ਉਹਨੂੰ ਸਮਝਦੀ ਹਾਂ ਤੇ ਮੈਂ ਉਹਨੂੰ ਪ੍ਰੋਸੈਸ ਕਰਦੀ ਹਾਂ ਤੇ ਮੈਂ ਉਹਨੂੰ ਠੀਕ ਕੀਤਾ। ਇਸੇ ਤਰ੍ਹਾਂ ਤੁਸੀਂ ਵੀ, ਜਿਹੜੇ ਵੀ ਤੁਹਾਡੇ ਡਰ ਨੇ, ਉਹ ਤੁਸੀਂ ਨਹੀਂ ਹੋ ਨਾ, ਬਿਲਕੁਲ ਵੀ ਨਹੀਂ ਹੋ। ਤੁਹਾਡੇ ਅੰਦਰ ਕਾਮਯਾਬ ਹੋਣ ਦੀ ਤੇ ਮਾਲਕ ਨੇ ਹਰ ਇੱਕ ਅੰਦਰ ਬੀਜ ਪਾਇਆ ਹੀ ਹੈ ਨਾ। ਸਿਰਫ ਜ਼ਰੂਰੀ ਕੀ ਹੈ ਕਿ ਮੈਂ ਹਾਏ ਇਹ ਕਿਵੇਂ ਹੋਏਗਾ, ਮੈਂ ਫੇਲ ਨਾ ਹੋ ਜਾਵਾਂ, ਪੈਸੇ ਕਿੱਥੋਂ ਆਣਗੇ, ਜੇ ਮੈਂ ਆਪਣੀ ਨੌਕਰੀ ਛੱਡਤੀ ਤੇ ਬਿਜ਼ਨਸ ਕੀਤਾ ਤੇ ਬਿਜ਼ਨਸ 'ਚੋਂ ਫੇਲ ਹੋ ਜਾਏਗਾ, ਕੀ ਹੋ ਜਾਏਗਾ? ਮਤਲਬ ਇੱਕੋ ਹੀ ਜੀਵਨ ਹੈ ਨਾ, ਫੇਲ ਹੋ ਜਾਵਾਂਗੇ। ਕਿੰਨੀ ਦੁਨੀਆ ਫੇਲ ਹੋ ਕੇ ਫਿਰ ਉੱਠਦੀ ਹੈ, ਲੇਕਿਨ ਇੱਕ ਵਾਰੀ ਫੇਲ ਹੋਣ ਦੇ ਲਈ ਵੀ ਤੇ ਮਾਦਾ ਚਾਹੀਦਾ ਨਾ ਤੁਹਾਡੇ ਕੋਲ। ਸੋ ਮੈਨੂੰ ਇਹ ਲੱਗਦਾ ਕਿ ਇੰਪੋਰਟੈਂਟ ਇਹ ਹੈ ਕਿ ਤੁਸੀਂ ਸਭ ਤੋਂ ਪਹਿਲਾਂ ਆਪਣੇ ਡਰਾਂ ਨੂੰ ਵੇਖੋ ਕਿ ਕਿਹੜੇ-ਕਿਹੜੇ ਡਰ ਨੇ ਤੁਹਾਡੇ ਅੰਦਰ, ਕਿਹੜੇ ਤੁਹਾਡੀ ਸਕਸੈਸ ਨੂੰ ਕਿਹੜੀਆਂ ਚੀਜ਼ਾਂ ਜਿਹੜੀਆਂ ਨੇ ਉਹ ਆਬਸਟੈਕਲ ਕਰ ਰਹੀਆਂ ਨੇ, ਕਿਹੜੀਆਂ ਰੋਕ ਰਹੀਆਂ ਨੇ, ਔਰ ਉਸ ਤੋਂ ਬਾਅਦ ਤੁਸੀਂ ਇਹ ਮੰਨੋ ਕਿ ਇਹ ਡਰ, ਇਹ ਸਭ ਗਲਤ ਚੀਜ਼ਾਂ ਹੈ, ਮੈਂ ਨਹੀਂ ਆ, ਮੈਂ ਇਹਨਾਂ ਤੋਂ ਬਹੁਤ ਵੱਡਾ ਵਾਂ, ਸਿਰਫ ਮੈਨੂੰ ਆਪਣੇ ਅੰਦਰੋਂ ਇਹ ਕੱਢਣੀਆਂ ਨੇ, ਕਾਮਯਾਬੀ ਤੇ ਮੇਰੇ ਕੋਲ ਆਲਰੇਡੀ ਪਈ ਹੋਈ ਹੈ। ਹੁਣ ਸੈਕਿੰਡ ਚੀਜ਼ ਹੈ ਕਿ ਬਹੁਤ ਸਾਰੇ ਲੋਕ ਕਹਿਣਗੇ ਜੀ ਇਹ ਕਹਿਣਾ ਬਹੁਤ ਆਸਾਨ ਹੈ, ਇਹਦਾ ਤਰੀਕਾ ਕੀ ਹੈ? ਤਰੀਕਾ ਬਹੁਤ ਹੀ ਆਸਾਨ ਹੈ, ਤੁਸੀਂ ਜਰਨਲਿੰਗ ਕਰੋ। ਮੈਂ ਹਮੇਸ਼ਾ ਕਹਿੰਦੀ ਹੁੰਦੀ ਹਾਂ ਲਿਖੋ, ਚਾਹੇ ਉਹ ਤੁਹਾਡਾ ਬਜਟ ਹੈ, ਚਾਹੇ ਤੁਹਾਡੇ ਵਿਚਾਰ ਨੇ, ਚਾਹੇ ਤੁਹਾਡੇ ਡ੍ਰੀਮਸ ਨੇ, ਲਿਖੋ। ਲਿਖਣ ਨਾਲ ਚੀਜ਼ਾਂ ਸੋਲਵ ਹੁੰਦੀਆਂ ਨੇ। ਸੱਚ ਮੰਨਣਾ ਇਹ ਬਿਲਕੁਲ ਮਤਲਬ ਯੂਨੀਵਰਸਲ ਟਰੁੱਥ ਹੈ। ਤੁਸੀਂ ਚੀਜ਼ਾਂ ਨੂੰ ਲਿਖਣਾ ਸ਼ੁਰੂ ਕਰ ਦਿਓ ਕਿ ਮੇਰੇ 2025 ਦੇ ਇਹ ਗੋਲ ਨੇ। ਮੇਰੇ ਕੋਲ ਸਾਰੀਆਂ ਕਿਤਾਬਾਂ ਨੇ ਮੇਰੇ ਪਿਛਲੇ, ਮੈਂ ਇਸ ਸਾਲ ਵੇਖਦੀ ਹਾਂ, ਮੈਂ ਕਹਿੰਦੀ ਹਾਏ ਪੂਰਾ ਹੋ ਗਿਆ, ਮੈਂ 2020 ਚ ਲਿਖਿਆ ਸੀ, ਮੈਨੂੰ ਯਾਦ ਵੀ ਨਹੀਂ ਹੁੰਦਾ। ਪਰ ਲਿਖਣ ਨਾਲ ਚੀਜ਼ਾਂ ਸੱਚਮੁੱਚ ਹੁੰਦੀਆਂ ਨੇ। ਜੋ ਤੁਸੀਂ ਲਿਖਣਾ ਸ਼ੁਰੂ ਕਰੋਗੇ ਕਿ ਮੇਰੇ ਅੰਦਰ ਇਹ ਡਰ ਨੇ ਔਰ ਮੈਂ ਇਹਨਾਂ ਤੇ ਕਾਬੂ ਪਾਉਣਾ ਚਾਹੁੰਦਾ ਵਾਂ, ਤੁਸੀਂ ਮੰਨਣਾ, ਹੌਲੀ ਹੌਲੀ ਤੁਹਾਡੇ ਚੋਂ ਜਿਹੜਾ ਇੰਟੈਲੀਜੈਂਟ ਬੰਦਾ, ਤੁਹਾਡੇ ਅੰਦਰ ਉਹ ਕਾਮਯਾਬ ਬੰਦਾ, ਤੁਹਾਡੇ ਅੰਦਰ ਉਹ ਸਮਾਰਟ ਬੰਦਾ ਨਾ, ਉਹ ਆਪਣੇ ਆਪ ਨਿਕਲਣਾ ਸ਼ੁਰੂ ਹੋ ਜਾਏਗਾ। ਤੇ ਉਹ ਜਿਹੜਾ ਪੱਥਰ ਇਧਰੋਂ ਫੀਅਰ ਦਾ, ਇਧਰੋਂ ਓਵਰ ਥਿੰਕਿੰਗ ਦਾ, ਸੈਲਫ ਡਾਊਟ ਦਾ ਕਿ ਹਾਏ ਮੈਂ ਤੇ ਵਿਚਾਰਾ, ਮੈਂ ਤੇ ਬੜੇ ਗਰੀਬ ਘਰ 'ਚ ਪੈਦਾ ਹੋਇਆ ਨਾ, ਮੈਂ ਕਿੱਦਾਂ ਕਾਮਯਾਬ ਹੋ ਸਕਦਾ ਯਾਰ, ਮੈਂ ਤੇ ਸਰਕਾਰੀ ਸਕੂਲ 'ਚ ਪੜ੍ਹਿਆ ਵਾਂ। ਤੁਸੀਂ ਦੇਖੋ ਕਿ ਅੱਜ ਪ੍ਰਧਾਨ ਮੰਤਰੀ ਤੁਹਾਡੇ ਜਿਹੜੇ ਨੇ ਉਹ ਕਿੱਥੇ ਪਹੁੰਚੇ ਨੇ। ਅਗਰ ਉਹ ਸੈਲਫ ਡਾਊਟ ਚੋਂ ਬਾਹਰ ਆਏ ਹੋਣੇ ਨੇ ਤਾਂ ਹੀ ਪਹੁੰਚੇ ਹੋਣੇ ਨੇ। ਬੜੇ ਸਾਰੇ ਲੋਕ ਨੇ, ਤੁਸੀਂ ਬਹੁਤ ਸਾਰੇ ਲੋਕ ਦੇਖੋਗੇ ਜਿਹੜੇ ਮਤਲਬ ਡ੍ਰੌਪ ਆਊਟਸ ਨੇ ਕਾਲਜ ਦੇ, ਅੱਜ ਕੱਲ੍ਹ ਤੇ ਫੈਸ਼ਨ ਹੋ ਗਿਆ, ਉਹ ਕਾਮਯਾਬ ਹੁੰਦੇ ਨੇ। ਸੋ ਤੁਸੀਂ ਕਾਮਯਾਬ ਆਲਰੇਡੀ ਹੈਗੇ ਹੋ, ਸਿਰਫ ਇਹ ਜਿਹੜਾ ਆਲੇ ਦੁਆਲੇ ਤੁਸੀਂ ਆਪਣੇ ਕਚਰਾ ਜਮ੍ਹਾਂ ਕੀਤਾ ਹੋਇਆ ਸੈਲਫ ਡਾਊਟ ਦੇ ਕਰਕੇ, ਆਪਣੇ ਡਰਾਂ ਕਰਕੇ, ਇਸ ਨੂੰ ਕੱਢੋ, you will be fine. ਬੜੀ ਜਲਦੀ ਤੁਸੀਂ ਆਪਣੇ ਰਸਤੇ ਤੇ ਆ ਜਾਓਗੇ। ਔਰ ਸੱਚ ਮੰਨਣਾ, ਜਰਨਲਿੰਗ ਕਰੋ, ਆਪਣੇ ਆਪ ਨਾਲ ਮੈਡੀਟੇਟ ਕਰੋ, ਇਹ ਚੀਜ਼ਾਂ ਅਸਰ ਕਰਦੀਆਂ ਨੇ। ਮੈਂ ਬਾਰ-ਬਾਰ ਕਹਿੰਦੀ ਹਾਂ, ਕਰਨਾ ਸ਼ੁਰੂ ਕਰੋ। ਸਾਡੇ ਗੁਰੂ ਜੀ ਕਹਿੰਦੇ ਹੁੰਦੇ ਸੀ ਕਿ ਕਰਤ ਵਿੱਦਿਆ, ਕੋਈ ਵੀ ਕੰਮ ਜਿਹੜਾ ਕਰਤ ਵਿੱਦਿਆ, ਜਿਹੜਾ ਕਰਦਾ ਉਸੇ ਦੀ ਹੋ ਜਾਂਦੀ ਹੈ। ਸੋ ਕਾਮਯਾਬ ਹੋਣਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਆਪਣੇ ਸੈਲਫ ਡਾਊਟਸ ਦੇ ਉੱਤੇ ਕੰਮ ਕਰੋ।